ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ 13 ਸਤੰਬਰ ਨੂੰ ਜਿਹੜੀ ਫਿਲਮ ਆ ਰਹੀ ਆ Ardaas Sarbat Bhale Di, ਤਾਂ ਸਟਾਰ ਕਾਸਟ ਉਹਦੀ ਅੱਜ ਲੁਧਿਆਣੇ ਪਹੁੰਚੀ ਹੈ। ਮੇਰੇ ਨਾਲ ਮੌਜੂਦ ਹੈ Rupinder Rupi ਜੀ। ਤੇ ਸਰ, Ardaas Sarbat Bhale Di ਇੱਕ ਨਾਮ ਸੁਣਦੇ ਹੀ ਮਨ ਦੇ ਖਿਆਲਾਤ ਦੇ ਵਿੱਚ ਇੱਕ ਉਹ ਉਸ ਪਰਮਾਤਮਾ ਦੇ ਸ਼ਬਦ ਆ ਜਾਂਦੇ ਨੇ।
ਬਿਲਕੁਲ ਜੀ, ਸਾਡੇ ਗੁਰੂ ਸਾਹਿਬਾਨ ਨੇ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ ਔਰ ਆਪਣੀ ਫਿਲਮ ਵੀ ਇਹੀ ਮੈਸੇਜ ਦਿੰਦੀ ਹੈ ਕਿ ਸਰਬੱਤ ਦਾ ਭਲਾ। ਫਿਲਮ ਬਹੁਤ ਸੋਹਣੀ ਫਿਲਮ ਹੈ, ਇਹੋ ਜਿਹੀਆਂ ਫਿਲਮਾਂ ਬਹੁਤ ਸਾਲਾਂ ਬਾਅਦ ਬਣਦੀਆਂ ਨੇ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਦਾਂ ਦੀਆਂ ਫਿਲਮਾਂ ਨੂੰ ਜ਼ਰੂਰ ਦੇਖੀਏ ਔਰ ਵੱਧ ਤੋਂ ਵੱਧ ਪ੍ਰਮੋਟ ਕਰੀਏ। ਆਪਣੀ ਇਹ ਫਿਲਮ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਜ਼ਿੰਦਗੀ ਜਿਉਣ ਦਾ ਢੰਗ ਸਿਖਾਉਂਦੀ ਹੈ ਔਰ ਰਿਸ਼ਤਿਆਂ ਦੀਆਂ ਬਾਤਾਂ ਪਾਉਂਦੀ ਹੈ ਔਰ ਬਹੁਤ ਸੋਹਣੀ ਫਿਲਮ ਹੈ ਜੀ। 13 ਸਤੰਬਰ ਨੂੰ ਰਿਲੀਜ਼ ਹੋਣ ਲੱਗੀ ਹੈ। ਸੋ ਆਪਾਂ ਸਾਰਿਆਂ ਜਣਿਆਂ ਨੇ ਵਿਦ ਫੈਮਿਲੀ ਇਹ ਫਿਲਮ ਦੇਖਣ ਜ਼ਰੂਰ ਜਾਣੀ ਹੈ।
ਮੈਸੇਜ ਕੀ ਫਿਲਮ ਦਾ ਮੇਨ ਮੈਸੇਜ ਕੀ ਆ ਅੱਜ ਦੀ?
ਮੇਨ ਮੈਸੇਜ ਇਹੀ ਹੈ ਜੀ ਕਿ ਇਹ ਫਿਲਮ ਕਰਦੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ। ਇਹ ਸਾਨੂੰ ਜ਼ਿੰਦਗੀ ਜਿਉਣ ਦਾ ਢੰਗ ਸਿਖਾਉਂਦੀ ਹੈ, ਜਿਹੜਾ ਅਸੀਂ, ਕਿਉਂਕਿ ਜ਼ਿੰਦਗੀ ਇੰਨੀ ਕੁ ਹੁਣ ਦੌੜ ਲੱਗੀ ਹੋਈ ਹੈ, ਅਸੀਂ ਭੁੱਲ ਹੀ ਗਏ ਹਾਂ ਆਪਣੇ ਆਪ ਨੂੰ, ਟਾਈਮ ਹੀ ਦੇਣਾ ਭੁੱਲ ਗਏ ਹਾਂ, ਪਰਿਵਾਰਾਂ ਨੂੰ ਭੁੱਲ ਗਏ ਹਾਂ, ਇੱਕ ਦੂਜੇ ਨੂੰ ਟਾਈਮ ਨਹੀਂ ਦੇ ਰਹੇ, ਰਿਸ਼ਤੇ ਖਰਾਬ ਹੋ ਗਏ ਆ, ਇੱਕ ਦੂਜੇ ਤੋਂ ਦੂਰ ਹੋ ਗਏ ਆ।
ਜਿਹਦੇ ਵਿੱਚ ਅਸੀਂ ਆਪਦੇ ਪਰਿਵਾਰਾਂ ਨੂੰ ਭੁੱਲ ਗਏ ਹਾਂ।
ਸਭ ਇੱਕ ਫੋਨ ਉਹਨਾਂ ਦੀ ਲਾਈਫ ਰਹਿ ਗਈ ਹੈ, ਇੱਕ ਫੋਨ ਤੱਕ ਸੀਮਿਤ ਰਹਿ ਗਏ ਆ। ਸੋ ਇਹ ਫਿਲਮ ਬਹੁਤ ਹੀ ਸੋਹਣੇ ਮੈਸੇਜ ਦਿੰਦੀ ਹੈ। ਇੱਕ ਮੈਸੇਜ ਨਹੀਂ, ਮੈਂ ਕਹੂੰਗੀ ਇਹ ਫਿਲਮ ਇੱਕ ਜ਼ਿੰਦਗੀ ਦਾ ਫਲਸਫਾ ਹੈ ਕਿ ਜ਼ਿੰਦਗੀ ਨੂੰ ਅਸੀਂ ਜਿਉਣਾ ਕਿਵੇਂ ਹੈ। ਸੋ ਜ਼ਿੰਦਗੀ ਜਿਉਣ ਦਾ ਜੇ ਢੰਗ ਸਿੱਖਣਾ ਹੈ, ਹੈਨਾ, ਆਪਣੇ ਖਾਸ ਕਰ ਆਪਣੇ ਬੱਚਿਆਂ ਨੇ, ਤਾਂ ਇਹ ਫਿਲਮ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ ਤੁਸੀਂ।
ਤੁਹਾਡਾ ਕੀ ਕਿਰਦਾਰ ਹੈ ਇਸ ਫਿਲਮ ਦੇ ਵਿੱਚ?
ਇਹ ਤਾਂ ਜੀ ਮੈਂ ਨਹੀਂ ਦੱਸੂਗੀ, ਇਹ ਫਿਲਮ ਦੇਖ ਕੇ ਤੁਹਾਨੂੰ ਜ਼ਿਆਦਾ ਵਧੀਆ ਲੱਗੂਗਾ। ਮੇਰਾ ਵੀ ਕਿਰਦਾਰ ਇੱਕ ਇਦਾਂ ਦਾ ਹੀ ਹੈ ਕਿ ਬਸ ਨਹੀਂ, ਮੈਂ ਦੱਸੂਗੀ ਨਹੀਂ, ਤੁਸੀਂ ਫਿਲਮ 'ਚ ਦੇਖਿਓ ਜ਼ਰੂਰ।
Rupinder Rupi ਹਮੇਸ਼ਾ ਪਰਿਵਾਰਕ ਮਤਲਬ ਕਿ ਹਮੇਸ਼ਾ ਸੀਰੀਅਸ ਜਿਹੜੇ ਆ ਰੋਲ ਕਰਦੇ ਆ। ਇਸ ਫਿਲਮ ਦੇ ਜਦੋਂ ਧਾਰਮਿਕ ਫਿਲਮ ਰਿਲੇਟਡ ਹੈ, ਕਿਸ ਤਰ੍ਹਾਂ ਦੇਖਦੇ ਹੋ ਫਿਲਮ?
ਬਈ ਇਹੋ ਜਿਹੀਆਂ ਫਿਲਮਾਂ 'ਚ ਕੰਮ ਕਰਨ ਦਾ ਕਦੇ ਹੀ ਮੌਕਾ ਮਿਲਦਾ ਹੈ। ਹਰ ਆਰਟਿਸਟ ਦੀ ਇੱਛਾ ਹੁੰਦੀ ਹੈ ਕਿ ਅਸੀਂ ਕਿਸੇ ਮਤਲਬ ਇਦਾਂ ਦੇ ਪ੍ਰੋਜੈਕਟ 'ਚ ਕੰਮ ਕਰੀਏ ਜਿਹੜਾ ਤੁਹਾਡੀ ਰੂਹ ਨੂੰ ਸਕੂਨ ਦੇਵੇ। ਫਿਲਮਾਂ ਤਾਂ ਬਹੁਤ ਕਰੀ ਜਾਈਦੀਆਂ, ਬਟ ਇਹ ਇੰਨੀ ਕੁ ਸੋਹਣੀ ਫਿਲਮ ਹੈ, ਮੈਂ ਆਪਦੇ ਆਪ ਨੂੰ ਲੱਕੀ ਮਹਿਸੂਸ ਕਰਦੀ, ਮੈਂ ਪ੍ਰਾਊਡ ਫੀਲ ਕਰਦੀ ਹਾਂ ਕਿ ਮੈਂ ਇਸ ਫਿਲਮ ਦਾ ਹਿੱਸਾ ਹਾਂ ਔਰ ਮੈਂ ਗਿੱਪੀ ਗਰੇਵਾਲ ਜੀ ਦਾ ਹੰਬਲ ਮੋਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਇਸ ਫਿਲਮ ਦਾ ਹਿੱਸਾ ਬਣਾਇਆ।
ਕੋਈ ਇੱਦਾਂ ਦਾ ਜਿਹੜਾ ਤੁਹਾਨੂੰ ਹਜੇ ਤੱਕ ਇਸ ਫਿਲਮ ਨਾਲ, ਪੂਰੀ ਫਿਲਮ ਨਾਲ ਤੁਹਾਨੂੰ ਮਹਿਸੂਸ ਹੋਇਆ ਵੀ ਆਹ ਮੇਰਾ ਕਿਰਦਾਰ ਦਾ ਜਿਹੜਾ ਡਾਇਲੌਗ ਬੋਲਿਆ ਜਾਂ ਫਿਲਮ ਜਾਂ ਮੈਂ ਕੁਝ ਬੋਲਿਆ, ਮੈਨੂੰ ਅਜੇ ਤੱਕ ਤਮਾਮ ਉਮਰ ਕੁਝ ਯਾਦ ਰਹੂਗਾ ਜੀ?
ਦੇਖੋ ਜੀ, ਬਹੁਤ ਸਾਰੀਆਂ ਫਿਲਮਾਂ ਕਰੀਆਂ, ਬੜੇ ਡਾਇਲੌਗ ਹਿੱਟ ਹੋਏ ਨੇ, ਲੋਕਾਂ ਦੇ ਮੂੰਹਾਂ ਤੇ ਚੜ੍ਹੇ ਆ, ਬਟ ਇਸ ਫਿਲਮ ਦਾ ਡਾਇਲੌਗ ਮੈਂ ਹਲੇ ਨਹੀਂ ਸੁਣਾ ਸਕਦੀ, ਮੈਂ ਹਲੇ ਨਹੀਂ ਸੁਣਾ ਸਕਦੀ।
ਥੋੜਾ ਛੋਟਾ ਜਿਹਾ।
ਬਸ ਇਹ ਫਿਲਮ ਸਾਡੀ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ ਔਰ ਆਪਾਂ ਨੇ ਸਾਰਿਆਂ ਨੇ ਹੁਣ ਇਹੀ ਸੋਚਣਾ, ਸਰਬੱਤ ਦੇ ਭਲੇ ਬਾਰੇ ਸੋਚਣਾ।
ਅੱਛਾ ਜੀ,
ਫਿਲਮ ਦੇਖ ਕੇ ਤੁਹਾਨੂੰ ਫੇਰ ਪਤਾ ਲੱਗੂ ਕਿ ਫਿਲਮ ਸਾਡੀ ਕਹਿੰਦੀ ਕੀ ਹੈ, ਪਰ ਫਿਲਮ ਤੁਸੀਂ ਜ਼ਰੂਰ ਦੇਖਣੀ ਹੈ ਜੀ ਸਾਰੇ।
ਤਾਂ ਮੇਰੇ ਨਾਲ ਮੌਜੂਦ ਆ ਮਲਕੀ ਰੌਣੀ ਜੀ। ਰੌਣੀ ਸਾਹਿਬ, ਕਿਸ ਤਰ੍ਹਾਂ ਇੱਕ ਪਹਿਲੀ ਗੱਲ ਕੀਤੀ ਹੈ ਵੀ ਜਿਹੜੀ ਫਿਲਮ ਹੈ ਇੱਕ ਉਸ ਸਰਬੱਤ ਭਲੇ ਦੀ ਅਰਦਾਸ ਵਾਸਤੇ ਫਿਲਮ ਹੈ ਅਰਦਾਸ, ਨਾਮ ਸੁਣਦੇ ਹੀ ਮਨ ਦੇ ਵਿੱਚ।
ਸਰ, ਮੈਂ ਲਗਭਗ 180 ਦੇ ਕਰੀਬ ਫਿਲਮਾਂ ਕੀਤੀਆਂ, ਜਿਹ 'ਚ 17 ਫਿਲਮਾਂ ਹਿੰਦੀ ਆਂ, 2 ਫਿਲਮਾਂ ਅੰਗਰੇਜ਼ੀ ਹੈ ਤੇ 160 ਫਿਲਮਾਂ ਪੰਜਾਬੀ ਦੀਆਂ। ਪਰ ਮੈਂ ਇਹ ਗੱਲ ਤਜਰਬੇ 'ਚ ਇਹ ਗੱਲ ਕਹਿਣਾ ਕਿ ਇਹੋ ਜਿਹੀਆਂ ਫਿਲਮਾਂ ਰੋਜ਼-ਰੋਜ਼ ਨਹੀਂ ਬਣਦੀਆਂ। ਸਾਡੇ ਕੋਲੇ ਅੱਜ ਸੰਨ 2000 ਤੋਂ ਬਾਅਦ ਜੇ ਸਮਾਂ ਬਦਲਿਆ, ਸਾਡੇ ਕੋਲੇ ਰਿਸ਼ਤਿਆਂ ਨੂੰ ਬਚਾਉਣ ਦੀ ਕੋਈ ਚੀਜ਼ ਨਹੀਂ ਰਹੀ। ਅੱਜ ਜੇ ਅਸੀਂ ਚਾਰ ਬੰਦੇ ਪਰਿਵਾਰ 'ਚ ਆ, ਚਾਰੋਂ ਬੰਦੇ ਚਾਰੇ ਖੂੰਜਿਆਂ 'ਚ ਮੋਬਾਈਲ ਲਈ ਬੈਠੇ ਆ, ਕਿਸੇ ਨਾਲ ਕੋਈ ਡਾਇਲੋਗ ਨਹੀਂ ਰਿਹਾ, ਗੱਲਬਾਤ ਨਹੀਂ ਰਹੀ। ਇਸ ਕਰਕੇ ਸਾਡੇ ਰਿਸ਼ਤਿਆਂ ਦੀ ਵੱਡੀ ਪ੍ਰੋਬਲਮ ਆ ਗਈ। ਸਾਡੇ ਕੋਲੇ ਜਿੰਨੇ ਸਾਡੇ ਧਾਰਮਿਕ ਗ੍ਰੰਥ ਨੇ, ਚਾਹੇ ਉਹ ਗੀਤਾ ਹੈ, ਚਾਹੇ ਗੁਰੂ ਗ੍ਰੰਥ ਸਾਹਿਬ ਹੈ ਜਾਂ ਸਾਡੇ ਦੂਜੇ ਗ੍ਰੰਥ ਨੇ, ਇਹਨਾਂ ਗ੍ਰੰਥਾਂ ਨੇ ਸਾਨੂੰ ਇੱਕ ਚੰਗੀ ਜੀਵਨ ਜਾਚ ਦੱਸੀ ਕਿ ਬੰਦੇ ਨੂੰ ਜ਼ਿੰਦਗੀ 'ਚ ਕਿਵੇਂ ਜਿਉਣਾ ਚਾਹੀਦਾ, ਇਸ ਧਰਤੀ ਤੇ ਆਉਣ ਦਾ ਮਨੋਰਥ ਕੀ ਹੈ ਬੰਦੇ ਦਾ। ਜਦੋਂ ਇਸ ਬੰਦਾ ਧਰਤੀ ਤੋਂ ਜਾਂਦਾ ਹੈ ਤਾਂ ਉਹ ਲੋਕ ਗੱਲਾਂ ਕਰਦੇ ਨੇ ਕਿ ਫਲਾਣਾ ਬੰਦਾ ਧਰਤੀ ਤੋਂ ਗਿਆ, ਉਹ ਕੀ ਦੇ ਕੇ ਗਿਆ ਦੁਨੀਆ ਨੂੰ। ਇਹ ਨਹੀਂ ਕਿ ਬੈਂਕ ਬੈਲੈਂਸ ਦੇ ਗਿਆ, ਪ੍ਰਾਪਰਟੀ ਦੇ ਗਿਆ, ਚਾਰ ਬੱਚੇ ਛੱਡ ਕੇ ਚਲਾ ਗਿਆ, ਉਹਦੀ ਸਮਾਜ ਨੂੰ ਕੀ ਦੇਣ ਸੀ। ਸਾਡੀ ਫਿਲਮ ਇਹ ਗੱਲਾਂ ਕਰਦੀ ਹੈ। ਸਾਡੀ ਫਿਲਮ ਸਰਬੱਤ ਦੇ ਭਲੇ ਦੀ ਕਾਮਨਾ ਕਰਦੀ ਹੈ ਕਿ ਜਰਨੀ ਦੀ ਫਿਲਮ ਹੈ। ਇਹ ਫਿਲਮ ਅਸੀਂ ਹਜੂਰ ਸਾਹਿਬ ਜਿਹੜਾ ਪੰਜਵਾਂ ਤਖਤ ਹੈ ਉੱਥੇ ਜਾ ਕੇ ਸ਼ੂਟ ਕੀਤੀ ਹੈ ਕਿ ਉਹ ਤਖਤ ਦੀ ਕੀ ਅਹਿਮੀਅਤ ਹੈ। ਇਹ ਸਾਡੀ ਫਿਲਮ ਦੱਸੂਗੀ ਕਿ ਜਿਵੇਂ ਲੋਕ ਯਾਤਰਾ ਲਈ ਜਾਂਦੇ ਨੇ, ਲੋਕ ਆਪਣੀ ਆਪਣੀ ਕਾਮਨਾ ਲੈ ਕੇ ਜਾਂਦੇ ਨੇ ਕਿ ਮੇਰੀ ਪ੍ਰਾਪਰਟੀ ਬਣ ਜੇ, ਮੇਰੇ ਵਿਆਹ ਹੋ ਜੇ, ਮੇਰੇ ਬੱਚੇ ਦਾ ਵੀਜ਼ਾ ਲੱਗ ਜੇ, ਸਾਡੇ ਘਰੇ ਮੁੰਡਾ ਹੋ ਜੇ, ਇਹੋ ਜਿਹੀਆਂ ਕਾਮਨਾ ਲੈ ਕੇ ਜਾਂਦੇ ਨੇ। ਉਹ ਜਾਂਦੇ ਜਾਂਦੇ ਰਸਤੇ 'ਚ ਇਹੋ ਜਿਹੇ ਇੰਸੀਡੈਂਟ ਹੁੰਦੇ ਨੇ। ਸਾਰੇ ਬੰਦਿਆਂ ਦੀ ਆਪੋ ਆਪਣੀ ਕਹਾਣੀ ਹੈ। ਉਹ ਬੰਦੇ ਅਖੀਰ ਨੂੰ ਜਾ ਕੇ ਤਖਤ ਦੇ ਉੱਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਨੇ। ਇਹ ਜਰਨੀ ਦੀ ਫਿਲਮ ਹੈ। ਸੋ ਬੇਨਤੀ ਹੈ ਕਿ 13 ਤਰੀਕ ਨੂੰ ਹੁੰਮ ਹੁਮਾ ਕੇ ਆਪਣੇ ਨੇੜਲੇ ਸਿਨੇਮਾ ਘਰਾਂ 'ਚ ਪੁੱਜੋ ਤਾਂ ਕਿ ਇਹੋ ਜਿਹੀਆਂ ਫਿਲਮਾਂ ਬਣਾਉਣ ਵਾਲੇ ਲੋਕਾਂ ਨੂੰ ਬਲ ਮਿਲੇ। ਆਪਾਂ ਹੋਰ ਬਹੁਤ ਕੁਝ ਦੇਖਦੇ ਹਾਂ, ਸਾਨੂੰ ਚੰਗੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ, ਚੰਗੀਆਂ ਚੀਜ਼ਾਂ ਐਪਰੀਸ਼ੀਏਟ ਕਰਨੀਆਂ ਚਾਹੀਦੀਆਂ। ਤੁਹਾਡੇ ਬੱਚਿਆਂ ਦੀ ਫਿਲਮ ਹੈ, ਜੇ ਤੁਸੀਂ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਤਾਂ ਇਹੋ ਜਿਹੀਆਂ ਫਿਲਮਾਂ ਬੱਚਿਆਂ ਨੂੰ ਨਾਲ ਲੈ ਕੇ ਜ਼ਰੂਰ ਦੇਖੋ। ਇਹ 80 ਸਾਲ ਦੇ ਬਜ਼ੁਰਗ ਦੀ ਫਿਲਮ ਵੀ ਹੈ, ਇਹ 50 ਸਾਲ ਦੇ ਬੰਦੇ ਦੀ ਫਿਲਮ ਵੀ ਹੈ, ਇਹ 25 ਸਾਲ ਦੀ ਕੁੜੀ ਦੀ ਫਿਲਮ ਵੀ ਹੈ, ਇਹ 10 ਸਾਲ ਦੇ ਬੱਚੇ ਦੀ ਫਿਲਮ ਵੀ ਹੈ। ਹਰ ਬੰਦੇ ਨੂੰ ਦੇਖਣ ਨੂੰ ਇਹ ਲੱਗੂਗਾ ਕਿ ਮੇਰੀ ਫਿਲਮ ਹੈ ਇਹ। ਸੋ ਇਸ ਕਰਕੇ ਅਸੀਂ ਬੇਨਤੀ ਕਰਨ ਪਹੁੰਚੇ ਹਾਂ ਜੀ ਕਿ ਅਰਦਾਸ ਸਰਬੱਤ ਦੇ ਭਲੇ ਦੀ ਫਿਲਮ ਅਸੀਂ 5 ਸਾਲ ਬਾਅਦ ਆਏ ਹਾਂ ਦੁਬਾਰੇ ਅਰਦਾਸ ਕਰਨ ਤੋਂ ਬਾਅਦ ਇਹ ਫਿਲਮ ਲੈ ਕੇ। ਸੋ ਅਸੀਂ ਉਮੀਦ ਕਰਦੇ ਹਾਂ ਤੁਹਾਤੋਂ ਕਿ ਤੁਸੀਂ ਸਾਨੂੰ ਨਿਰਾਸ਼ ਨਹੀਂ ਕਰੋਗੇ, ਤੁਸੀਂ ਚੰਗੀਆਂ ਫਿਲਮਾਂ ਨੂੰ ਪ੍ਰਮੋਟ ਕਰੋਗੇ, ਤੁਸੀਂ ਪੜ੍ਹੇ ਲਿਖੇ ਸਿਆਣੇ ਲੋਕ ਹੋ। ਸੋ ਆਓ ਆਪਣੇ ਸੱਭਿਆਚਾਰ ਨੂੰ ਬਚਾਈਏ, ਆਪਣੇ ਪੰਜਾਬ ਨੂੰ ਬਚਾਉਂਦੀ ਫਿਲਮ ਦੇਖੀਏ, ਅਰਦਾਸ ਸਰਬੱਤ ਦੇ ਭਲੇ ਦੀ।
ਸਰ, ਆਪਣਾ ਮੇਨ ਕਿਰਦਾਰ ਕੀ ਰਿਹਾ ਸੀ ਫਿਲਮ ਦੇ ਵਿੱਚ?
ਹਾਂਜੀ,
ਮੇਨ ਤੁਹਾਡਾ ਕਿਰਦਾਰ ਕੀ ਰਿਹਾ, ਭੂਮਿਕਾ ਸੀ?
ਸਰ, ਮੈਂ ਗਿੱਪੀ ਗਰੇਵਾਲ ਦੇ ਫਾਦਰ ਦਾ ਰੋਲ ਕੀਤਾ ਇਸ ਫਿਲਮ ਦੇ ਵਿੱਚ।
ਜਿਸ ਤਰ੍ਹਾਂ ਦੇਖਦੇ ਹੋ ਵੀ ਹਮੇਸ਼ਾ ਗਿੱਪੀ ਔਰ ਇੱਕ ਟ੍ਰੇਲਰ ਲਾਂਚ ਹੋਇਆ ਸੀ ਤਾਂ ਨਾਲ ਹੀ ਇਹ ਵੀ ਬਾਪੂ ਔਰ ਬੇਟੇ ਦਾ ਥੋੜਾ ਕਾਫੀ ਵੱਡਾ ਡਿਸਟੈਂਸ ਦਿਖਾਇਆ ਗਿਆ।
ਇਹ ਸਰ ਜਨਰੇਸ਼ਨ ਗੈਪ ਦੀ ਗੱਲ ਦਿਖਾਈ ਗਈ ਹੈ ਕਿ ਸਾਨੂੰ 2000 ਤੋਂ ਬਾਅਦ ਜਨਰੇਸ਼ਨ ਗੈਪ ਵੱਧ ਗਿਆ। ਉਹ ਬੜੀ ਪ੍ਰੋਬਲਮ ਸੀਗੀ ਕਿ ਬੱਚੇ ਸੋਚਦੇ ਆ ਪੇਰੈਂਟਸ ਸਾਨੂੰ ਤੰਗ ਕਰਦੇ ਨੇ, ਪੇਰੈਂਟਸ ਸੋਚਦੇ ਨੇ ਬੱਚੇ ਸਾਡੀ ਗੱਲ ਨਹੀਂ ਸੁਣਦੇ। ਉਹ ਜਨਰੇਸ਼ਨ ਗੈਪ ਨੂੰ ਦੂਰ ਕਰਦੀ ਫਿਲਮ ਹੈ ਇਹ ਕਿ ਬੱਚਿਆਂ ਨੂੰ ਕੀ ਕਰਨਾ ਚਾਹੀਦਾ, ਪੇਰੈਂਟਸ ਨੂੰ ਕੀ ਕਰਨਾ ਚਾਹੀਦਾ। ਸਾਤੋਂ ਵੀ ਗਲਤੀਆਂ ਹੋਈਆਂ ਪੇਰੈਂਟਸ ਤੋਂ, ਅਸੀਂ ਬੱਚਿਆਂ ਨੂੰ ਓਨਾ ਟਾਈਮ ਨਹੀਂ ਦੇ ਸਕੇ ਜਿੰਨਾ ਸਾਨੂੰ ਸਾਡੇ ਪੇਰੈਂਟਸ ਨੇ ਦਿੱਤਾ ਸੀਗਾ। ਸੋ ਅਸੀਂ ਬੱਚਿਆਂ ਤੋਂ ਅੱਜ ਉਹ ਚੀਜ਼ ਮੰਗ ਰਹੇ ਹਾਂ ਜਿਹੜੀ ਅਸੀਂ ਬੱਚਿਆਂ ਨੂੰ ਕੋਈ ਦਿੱਤੀ ਨਹੀਂ ਹੈਗੀ।
ਮੰਨਦੇ ਅੱਜ ਵੀ ਉਹ ਗੈਪ ਹੈਗਾ ਅੱਜ
ਸਰ, ਉਹ ਵੱਧਦਾ ਜਾ ਰਿਹਾ, ਹਰ ਸਾਲ 25 ਚ ਹੋਰ ਵਧਣਾ ਹੈ। ਜੇ ਅਸੀਂ ਨਾ ਸੰਭਲਿਆ, 24 ਸਨ ਹੈ, 25 ਚ ਹੋਰ ਵਧੂਗਾ, 26 ਚ ਹੋਰ ਵਧੂਗਾ। ਸੋ ਇਸ ਕਰਕੇ ਅਸੀਂ ਉਹ ਗੈਪ ਦੀ ਗੱਲ ਕਰਨ ਲੱਗੇ ਹਾਂ ਕਿ ਇਹਦੇ ਵਿੱਚ ਕਸੂਰ ਬੱਚਿਆਂ ਦਾ ਵੀ ਨਹੀਂ ਹੈ, ਕਸੂਰ ਪੇਰੈਂਟ ਦਾ ਵੀ ਨਹੀਂ ਹੈ, ਪਰ ਅਸੀਂ ਉਹ ਰਿਸ਼ਤੇ ਦੀ ਉਹ ਵਕਤ ਨਹੀਂ ਸਾਂਭ ਸਕੇ ਜਿਹੜਾ ਸਾਡੇ ਵਿੱਚ ਪਾੜਾ ਪਾ ਰਿਹਾ ਹੈ।
ਮਿਹਰਬਾਨੀ ਸਰ।
ਸੋ ਇਹਨੇ ਮਲਕੀਤ ਰੌਣੀ ਜੀ ਨੇ ਦੱਸਦੀ ਕਿ ਅਰਦਾਸ ਸਰਬੱਤ ਭਲੇ ਦੀ ਜਿਹੜੀ ਪੰਜਾਬੀ ਫਿਲਮ ਜਿਹੜੀ 13 ਸਤੰਬਰ ਨੂੰ ਪੰਜਾਬ ਦੇ ਅਲੱਗ-ਅਲੱਗ ਸਿਨੇਮਾ ਵਿੱਚ ਲੱਗੂਗੀ, ਤਾਂ ਗਿੱਪੀ ਗਰੇਵਾਲ ਦੀ ਜਿਹੜੀ ਫਿਲਮ ਹੈ ਨਿਰਦੇਸ਼ਕ ਕੀਤੀ ਗਈ, ਉਸ ਨਾਲ ਹੀ ਗੁਰਪ੍ਰੀਤ ਘੁੱਗੀ ਹੈ ਤਾਂ ਜੈਸਮੀਨ ਭਾਸੀਨ ਹੈ। ਇਸ ਖਾਸ ਜਿਹੜੀ ਕਾਫੀ ਜਿਹੜੇ ਇਸ ਐਕਟਰ ਆ। ਫਿਲਮ ਦਾ ਇੱਕੋ ਹੀ ਮਕਸਦ ਹੈ ਵੀ ਅੱਜ ਕੱਲ੍ਹ ਦੇ ਜਿਹੜੇ ਅਜੋਕੇ ਸਮੇਂ ਦੇ ਵਿੱਚ ਜਿਹੜੇ ਮੋਬਾਈਲਾਂ ਵਿੱਚ ਆਪਣੇ ਬੱਚੇ ਔਰ ਪਰਿਵਾਰ ਇਕੱਠੇ ਹੋ ਗਏ, ਉਹਨਾਂ ਵਿੱਚ ਮੋਬਾਈਲਾਂ ਨੂੰ ਲੈ ਕੇ ਆਪਣੇ ਅਲੱਗ-ਅਲੱਗ ਜਗ੍ਹਾ ਤੇ ਬਹਿੰਦੇ ਤੇ ਪਰਿਵਾਰ 'ਚ ਇਸ ਤਰ੍ਹਾਂ ਦਾ ਜਿਹੜਾ ਕਾਫੀ ਡਿਸਟੈਂਸ ਹੈ, ਗੈਪ ਪੈ ਗਿਆ, ਤਾਂ ਉਸ ਗੈਪ ਨੂੰ ਖਤਮ ਕਰਨ ਵਾਸਤੇ ਇਹ ਇੱਕ ਫਿਲਮ ਮੈਸੇਜ ਦਊਗੀ ਉਸ ਪਰਿਵਾਰਾਂ ਦੇ ਵਿੱਚ, ਤਾਂ ਕਿ ਆਪਸ ਦੇ ਪਰਿਵਾਰ ਜਿਹੜਾ ਪਹਿਲਾਂ 80 ਦਸ਼ਕ ਤੋਂ ਪਹਿਲਾਂ ਜਿਹੜੇ ਲੋਕ ਪਰਿਵਾਰ ਇਕੱਠੇ ਰਹਿੰਦੇ ਸੀ, ਤਾਂ ਉਸੇ ਅਨੁਸਾਰ ਹੁਣ ਉਹ ਇਕੱਠੇ ਰਹਿਣ ਤਾਂ ਪਰਿਵਾਰ ਵੱਡਾ ਹੋਊਗਾ ਤੇ ਸੰਸਕਾਰ ਬੱਚਿਆਂ ਤੇ ਪੇਰੈਂਟਸ ਵਿੱਚ ਵੱਧਦੇ ਜਾਣਗੇ।
ਦੇ ਭਲੇ ਦੀ ਪ੍ਰਮੋਸ਼ਨ ਲਈ ਅਪਨਜੀਤ ਭਾਜੀ ਨੇ ਸਾਡਾ ਇੱਥੇ ਜੀ ਬਹੁਤ ਸਵਾਗਤ ਕੀਤਾ, ਬਹੁਤ ਵਧੀਆ। ਰੌਕਟ ਈਵੀ ਦੇ ਉੱਤੇ ਇਹਨਾਂ ਨੇ ਸਾਡੇ ਅਰਦਾਸ ਫਿਲਮ ਦੇ ਪੋਸਟਰ ਲਾ ਕੇ ਜੀ ਉਸ ਦਾ ਪ੍ਰਮੋਸ਼ਨ ਕਰ ਰਹੇ ਜੀ, ਬਹੁਤ ਸੋਹਣਾ ਉਪਰਾਲਾ ਕਰ ਰਹੇ ਜੀ। ਤੇ ਅਸੀਂ ਇੱਥੇ ਆਏ ਹਾਂ ਜੀ ਗੁਰਦੁਆਰਾ ਸਾਹਿਬ ਅਰਦਾਸ ਫਿਲਮ ਦੀ ਪ੍ਰਮੋਸ਼ਨ ਵਾਸਤੇ।
ਦੇਖਣਾ ਹੁਣ ਇਹ ਹੋਇਆ 13 ਸਤੰਬਰ ਨੂੰ ਜਿਹੜੀ ਫਿਲਮ ਲੱਗ ਰਹੀ ਹੈ ਅਰਦਾਸ ਸਰਬੱਤ ਭਲੇ ਦੀ, ਤਾਂ ਇਹ ਫਿਲਮ ਜਿਹੜੀ ਆਮ ਜਿਹੜੇ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੀ ਛਾਪ ਛੱਡ ਕੇ ਜਾਂਦੀ ਹੈ। ਕੈਮਰਾਮੈਨ ਬੌਬੀ ਦਾ ਸੰਦੀਪ ਸ਼ਰਮਾ, ਦੈਨਿਕ ਸਵੇਰਾ ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।